ਤਾਂ ਸ਼ੰਭੂ ਬਾਰਡਰ ਤੇ ਹਜ਼ਾਰਾਂ ਕਿਸਾਨਾਂ ਦਾ ਇਕੱਠ ਹੋ ਰਿਹਾ। ਸਿੱਧੀ ਤਸਵੀਰ pro punjab tv ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਹ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਪਹੁੰਚ ਰਿਹਾ ਹੈ ਸ਼ੰਭੂ ਬਾਰਡਰ ਤੇ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਰਹੇ ਆ। ਪੂਰੇ ਦੇਸ਼ ਭਰ ਦੇ ਵਿੱਚੋਂ ਕਿਸਾਨ ਇਕੱਠੇ ਹੋ ਕੇ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਉੱਪਰ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਮਾਹੌਲ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ ਸਾਫ਼ ਤੌਰ ਤੇ ਜਿਸ ਤਰੀਕੇ ਦੇ ਨਾਲ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਕਿਸਾਨ ਪੂਰੇ ਜੋਸ਼ ਦੇ ਵਿੱਚ ਆ। ਕਿਸਾਨ ਕਹਿੰਦੇ ਕਿ ਅਸੀਂ ਜਾਵਾਂਗੇ, ਸਾਡੇ ਹੱਕਾਂ ਦੀ ਲੜਾਈ ਹੈ, ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਜਾ ਰਹੇ ਹਾਂ। ਤਾਂ ਇਹ ਗੱਲ ਕਹਿੰਦੇ ਹੋਏ ਕਿਸਾਨ ਨਜ਼ਰ ਆ ਰਹੇ ਆ। ਤਾਂ ਸਿੱਧੀ ਤਸਵੀਰ pro punjab tv ਲਗਾਤਾਰ ਤੁਹਾਨੂੰ ਦਿਖਾ ਰਿਹਾ। ਅਸੀਂ ਲਗਾਤਾਰ ਤੁਹਾਨੂੰ ਦੱਸ ਵੀ ਰਹੇ ਹਾਂ ਤਾਂ ਦਿਖਾ ਵੀ ਰਹੇ ਸਾਫ਼ ਤੌਰ ਤੇ, ਕਿਉਂਕਿ ਹਜ਼ਾਰਾਂ ਟਰੈਕਟਰ ਟਰਾਲੀਆਂ ਤੇ ਹਜ਼ਾਰਾਂ ਗੱਡੀਆਂ ਦੇ ਕਾਫਲੇ ਨਾਲ ਨੇ ਕਿਸਾਨਾਂ ਦੇ। ਦੇਖ ਸਕਦੇ ਹੋ ਤੁਸੀਂ ਹਜ਼ਾਰਾਂ ਗੱਡੀਆਂ ਤੇ ਹਜ਼ਾਰਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਨੇ। ਤਾਂ ਸਰਵਣ ਸਿੰਘ ਪੰਧੇਰ ਇਸ ਪੂਰੇ ਕਾਫਲੇ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਆ। ਨਜ਼ਦੀਕ ਆਉਂਦੇ ਆ ਤਾਂ ਜ਼ਰੂਰ ਗੱਲਬਾਤ ਵੀ ਕਰਾਂਗੇ ਪੰਧੇਰ ਹੋਣਾ ਦੇ ਨਾਲ ਵੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਦੋ ਵਾਰ ਮੀਟਿੰਗਾਂ ਹੋਈਆਂ ਕੇਂਦਰ ਸਰਕਾਰ ਦੇ ਨਾਲ, ਪਰ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਨਤੀਜਾ ਨਿਕਲਦਾ ਨਜ਼ਰ ਹੀ ਨਹੀਂ ਆਇਆ। ਦੋ ਮੀਟਿੰਗਾਂ ਹੋਈਆਂ ਪਰ ਦੋਹਾਂ ਮੀਟਿੰਗਾਂ 'ਚ ਕੋਈ ਨਤੀਜਾ ਨਹੀਂ ਨਿਕਲਿਆ, ਕੋਈ ਸਿੱਟਾ ਨਿਕਲਦਾ ਹੋਇਆ ਨਜ਼ਰ ਨਹੀਂ ਆਇਆ, ਜਿਸ ਤੋਂ ਬਾਅਦ ਫਿਰ ਇਹ ਮਾਹੌਲ ਜਿਹੜਾ ਦੇਖਿਆ ਜਾ ਸਕਦਾ। ਤਾਂ ਸ਼ੰਭੂ ਬਾਰਡਰ ਦੇ ਉੱਪਰ ਜਾਣਾ ਕਿਸਾਨਾਂ ਨੇ। ਹੁਣ ਸ਼ੰਭੂ ਬਾਰਡਰ ਤੇ ਹਰਿਆਣਾ ਸਰਕਾਰ ਨੇ ਜ਼ਬਰਦਸਤ ਬੈਰੀਕੇਟਿੰਗ ਕੀਤੀ ਹੈ, ਜ਼ਬਰਦਸਤ ਤਰੀਕੇ ਦੇ ਨਾਲ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏਗੀ, ਪਰ ਕਿਸਾਨ ਕਹਿੰਦੇ ਕਿ ਅਸੀਂ ਵੀ ਵਾਪਸ ਉਦੋਂ ਤੱਕ ਨਹੀਂ ਮੁੜਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਸਰਕਾਰ ਮੰਨ ਨਹੀਂ ਲੈਂਦੀ। ਤਾਂ ਇਹ ਤਸਵੀਰ ਹੈ ਲਗਾਤਾਰ pro punjab tv ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਗੱਲਬਾਤ ਵੀ ਕਰਾਂਗੇ, ਸਰਵਣ ਪੰਧੇਰ ਹੁਣੀ ਆ ਰਹੇ ਨੇ, ਸਰਵਣ ਪੰਧੇਰ ਹੁਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹ ਲਗਾਤਾਰ ਅਗਵਾਈ ਕਰ ਰਹੇ ਨੇ ਸਰਵਣ ਸਿੰਘ ਪੰਧੇਰ ਇਸ ਮੋਰਚੇ ਦੀ। ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਜੋਸ਼ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਉਹ ਦੇਖਦੇ ਹੀ ਬਣ ਰਿਹਾ ਜੋਸ਼ ਜਿਹੜਾ ਦੇਖ ਸਕਦੇ ਹੋ ਤੁਸੀਂ। ਤਾਂ ਗੱਲਬਾਤ ਵੀ ਕਰਾਂਗੇ ਕੀ ਕਹਿੰਦੇ ਨੇ ਸਰਵਣ ਸਿੰਘ ਪੰਧੇਰ। ਪੰਧੇਰ ਸਾਹਿਬ, ਕਿਵੇਂ ਦਾ ਜੋਸ਼ ਆ, ਉਤਸ਼ਾਹ ਕਿਹੋ ਜਿਹਾ ਦੇਖਣ ਨੂੰ ਮਿਲ ਰਿਹਾ?
ਦੇਖੋ, ਮੈਂ ਤੁਹਾਨੂੰ ਪਹਿਲੋਂ ਕਿਹਾ ਸੀਗਾ ਵੀ ਪਿਛਲਾ ਇਹ ਅੰਦੋਲਨ ਪਿੱਛੇ ਨਾਲੋਂ ਵੀ ਡਬਲ ਹੋਊਗਾ। ਤੁਸੀਂ ਮਗਰ ਤੱਕ ਦੇਖੋਗੇ, ਅਜੇ ਵੀ ਵੀਹ ਪੱਚੀ ਕਿਲੋਮੀਟਰ ਦਾ ਕਾਫਲਾ ਪਿੱਛੇ ਤੱਕ ਤੁਰਿਆ, ਉਧਰ ਪਟਿਆਲੇ ਨੂੰ ਚੱਲ ਲੱਗ ਰਿਹਾ, ਉਧਰ ਜਿੱਥੋਂ ਹੀ ਫਤਿਹਗੜ੍ਹ ਸਾਹਿਬ ਤੋਂ ਤੁਰੇ ਉੱਥੇ ਚੱਲ ਰਿਹਾ ਜੀ।
ਕਿੰਨੇ ਕੁ ਟਰੈਕਟਰ ਟਰਾਲੀਆਂ ਦਾ ਐਸਟੀਮੇਟ ਔਰ ਅੱਗੇ ਮਾਹੌਲ ਕੀ ਹੈ?
ਦਸਿਓ ਹਜ਼ਾਰ ਟਰੈਕਟਰ ਟਰਾਲੀਆਂ ਦਾ ਔਰ ਹਰ ਬਾਰਡਰ ਤੇ ਬਹੁਤ ਤਗੜੇ ਇਕੱਠ ਨੇ।
ਇੱਥੇ ਵੀ ਪੂਰੇ ਤੁਹਾਡੇ ਵੱਲੋਂ ਵੀ ਇੰਤਜ਼ਾਮ ਹੈ, ਇੱਥੇ ਰੁਕ ਜਾਣਾ ਸ਼ੰਭੂ ਬਾਰਡਰ ਦੇ ਉੱਪਰ ਜਾਂ ਫਿਰ ਅੱਗੇ ਜਾਣਾ, ਇਹ ਇਸ ਦੇ ਬਾਰੇ ਜ਼ਰੂਰ ਮੈਂ ਚਾਹੁੰਦਾ ਕਲੀਅਰ ਕਰ।
ਦੇਖੋ, ਕੋਈ ਇਹੋ ਜੀ ਗੱਲ ਨਹੀਂ ਹੈਗੀ। ਜਾ ਕੇ ਪੰਜ ਛੇ ਕਿਲੋਮੀਟਰ ਜਿਹੜੇ ਹਜੇ ਵੀ ਹਜੇ ਵੀ ਬਹੁਤ ਸਾਰੇ ਟਰੈਕਟਰ ਟਰਾਲੀਆਂ ਫੋਨ ਆ ਰਹੇ ਮਗਰ, ਉਹ ਕਾਫਲੇ ਨੂੰ ਇਕੱਠਾ ਕਰਾਂਗੇ, ਦੂਜੇ ਬਾਰਡਰਾਂ ਦੀ ਪ੍ਰਸਥਿਤੀ ਪੁੱਛਾਂਗੇ, ਸਾਰਿਆਂ ਨਾਲ ਸਲਾਹ ਕਰਾਂਗੇ, ਫਿਰ ਫਿਰ ਸਾਰੀ ਅਗਲੀ ਰਣਨੀਤੀ ਤੈਅ ਕਰਾਂਗੇ।
ਔਰ ਬਾਕੀ ਕਿਹੜੇ ਕਿਹੜੇ ਬਾਰਡਰਾਂ ਤੋਂ ਜਾ ਰਹੇ ਆ ਕਿਸਾਨ?
ਆ ਖਨੌਰੀ ਤੋਂ ਵੀ ਹੈਗਾ, ਡੱਬ ਵਾਲੀ ਤੋਂ ਵੀ ਹੈਗਾ।
ਖਨੌਰੀ ਔਰ ਡੱਬ ਵਾਲੀ ਦੋ ਔਰ ਤੀਜਾ ਸ਼ੰਭੂ ਬੈਰੀਅਰ। ਤਾਂ ਸਰਵਣ ਸਿੰਘ ਪੰਧੇਰ ਸਾਡੇ ਨਾਲ ਸੀਗੇ। ਸਰਵਣ ਸਿੰਘ ਪੰਧੇਰ ਹੁਣਾਂ ਨੂੰ ਤੁਸੀਂ ਸੁਣ ਰਹੇ ਸੀਗੇ pro punjab tv ਦੇ ਉੱਪਰ। ਸਰਵਣ ਸਿੰਘ ਪੰਧੇਰ ਕਹਿ ਰਹੇ ਨੇ ਕਿ ਗੱਡੀਆਂ ਵੀ ਨੇ, ਟਰੈਕਟਰ ਵੀ ਨੇ ਔਰ ਕਿਸਾਨ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੇ ਹੋਏ ਨਜ਼ਰ ਆਉਣਗੇ। ਇਹ ਗੱਲ ਸਰਵਣ ਸਿੰਘ ਪੰਧੇਰ ਕਹਿ ਰਹੇ ਨੇ ਔਰ ਉੱਥੇ ਹੀ ਗੱਲਬਾਤ ਉਹਨਾਂ ਦੇ ਨਾਲ ਸੁਣਾਈ ਕੀ ਕਹਿ ਰਹੇ ਸੀ ਸਰਵਣ ਸਿੰਘ। ਤਾਂ ਉੱਥੇ ਹੀ ਦੱਸ ਦਈਏ ਕਿ ਇਹ ਗੱਡੀਆਂ ਦੇ ਕਾਫਲੇ, ਇਹ ਟਰੈਕਟਰਾਂ ਦੇ ਕਾਫਲੇ ਸ਼ੰਭੂ ਬਾਰਡਰ ਜਾ ਰਹੇ ਆ। ਉਸ ਤੋਂ ਬਾਅਦ ਫਿਰ ਦੇਖਣਾ ਬੈਰੀਕੇਡ ਪੱਟਣੇ ਆ, ਕੀ ਕਰਨਾ, ਕਿੱਥੇ ਮੋਰਚਾ ਲਾਉਣਾ, ਮੋਰਚੇਬੰਦੀ ਇਹ ਤੈਅ ਕੀਤੀ ਜਾਏਗੀ ਥੋੜੀ ਹੀ ਦੇਰ ਤੱਕ ਕਹਿੰਦੇ ਜਾ ਕੇ। ਪਰ ਇਹ ਬਹੁਤ ਵੱਡਾ ਇਕੱਠ ਆਪਣੇ ਆਪ ਦੇ ਵਿੱਚ ਇੱਕ ਵਿਸ਼ਾਲ ਇਕੱਠ, ਜਿਸ ਨੂੰ ਸੁਣ ਰਹੇ ਸੀ ਤੁਸੀਂ, ਸਰਵਣ ਸਿੰਘ ਪੰਧੇਰ ਹੁਣੀ ਬਰੀਫ ਕਰ ਰਹੇ ਸੀ, ਜਿਸ ਨੂੰ ਦੇਖ ਰਹੇ ਸੀ ਤੁਸੀਂ, ਇਹ ਮਾਹੌਲ ਸ਼ੰਭੂ ਬਾਰਡਰ ਵੱਲ ਨੂੰ ਜਾ ਰਿਹਾ। ਇਹ ਕਿਸਾਨ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਸ਼ੰਭੂ ਬਾਰਡਰ ਵੱਲ ਜਾ ਰਹੇ ਆ। ਕਿਸਾਨ ਕਹਿੰਦੇ ਕਿ ਮੋਰਚਾ ਫਤਿਹ ਕਰਕੇ ਹੀ ਵਾਪਸ ਘਰ ਨੂੰ ਮੁੜਾਂਗੇ। ਤਾਂ ਸ਼ੰਭੂ ਬਾਰਡਰ ਤੇ ਹਜ਼ਾਰਾਂ ਕਿਸਾਨਾਂ ਦਾ ਇਕੱਠ ਹੋ ਰਿਹਾ। ਸਿੱਧੀ ਤਸਵੀਰ pro punjab tv ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਹ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਪਹੁੰਚ ਰਿਹਾ ਹੈ ਸ਼ੰਭੂ ਬਾਰਡਰ ਤੇ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਰਹੇ ਆ। ਪੂਰੇ ਦੇਸ਼ ਭਰ ਦੇ ਵਿੱਚੋਂ ਕਿਸਾਨ ਇਕੱਠੇ ਹੋ ਕੇ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਉੱਪਰ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਮਾਹੌਲ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ ਸਾਫ਼ ਤੌਰ ਤੇ ਜਿਸ ਤਰੀਕੇ ਦੇ ਨਾਲ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਕਿਸਾਨ ਪੂਰੇ ਜੋਸ਼ ਦੇ ਵਿੱਚ ਆ। ਕਿਸਾਨ ਕਹਿੰਦੇ ਕਿ ਅਸੀਂ ਜਾਵਾਂਗੇ, ਸਾਡੇ ਹੱਕਾਂ ਦੀ ਲੜਾਈ ਆ, ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਜਾ ਰਹੇ ਹਾਂ। ਤਾਂ ਇਹ ਗੱਲ ਕਹਿੰਦੇ ਹੋਏ ਕਿਸਾਨ ਨਜ਼ਰ ਆ ਰਹੇ ਆ। ਤਾਂ ਸਿੱਧੀ ਤਸਵੀਰ pro punjab tv ਲਗਾਤਾਰ ਤੁਹਾਨੂੰ ਦਿਖਾ ਰਿਹਾ। ਅਸੀਂ ਲਗਾਤਾਰ ਤੁਹਾਨੂੰ ਦੱਸ ਵੀ ਰਹੇ ਹਾਂ ਤਾਂ ਦਿਖਾ ਵੀ ਰਹੇ ਸਾਫ਼ ਤੌਰ ਤੇ, ਕਿਉਂਕਿ ਹਜ਼ਾਰਾਂ ਟਰੈਕਟਰ ਟਰਾਲੀਆਂ ਤੇ ਹਜ਼ਾਰਾਂ ਗੱਡੀਆਂ ਦੇ ਕਾਫਲੇ ਨਾਲ ਨੇ ਕਿਸਾਨਾਂ ਦੇ। ਦੇਖ ਸਕਦੇ ਹੋ ਤੁਸੀਂ ਹਜ਼ਾਰਾਂ ਗੱਡੀਆਂ ਤੇ ਹਜ਼ਾਰਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਨੇ। ਤਾਂ ਸਰਵਣ ਸਿੰਘ ਪੰਧੇਰ ਇਸ ਪੂਰੇ ਕਾਫਲੇ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਆ। ਨਜ਼ਦੀਕ ਆਉਂਦੇ ਆ ਤਾਂ ਜ਼ਰੂਰ ਗੱਲਬਾਤ ਵੀ ਕਰਾਂਗੇ ਪੰਧੇਰ ਹੁਣਾਂ ਦੇ ਨਾਲ ਵੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਦੋ ਵਾਰ ਮੀਟਿੰਗਾਂ ਹੋਈਆਂ ਕੇਂਦਰ ਸਰਕਾਰ ਦੇ ਨਾਲ, ਪਰ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਨਤੀਜਾ ਨਿਕਲਦਾ ਨਜ਼ਰ ਹੀ ਨਹੀਂ ਆਇਆ। ਦੋ ਮੀਟਿੰਗਾਂ ਹੋਈਆਂ ਪਰ ਦੋਹਾਂ ਮੀਟਿੰਗਾਂ 'ਚ ਕੋਈ ਨਤੀਜਾ ਨਹੀਂ ਨਿਕਲਿਆ, ਕੋਈ ਸਿੱਟਾ ਨਿਕਲਦਾ ਹੋਇਆ ਨਜ਼ਰ ਨਹੀਂ ਆਇਆ, ਜਿਸ ਤੋਂ ਬਾਅਦ ਫਿਰ ਇਹ ਮਾਹੌਲ ਜਿਹੜਾ ਦੇਖਿਆ ਜਾ ਸਕਦਾ। ਤਾਂ ਸ਼ੰਭੂ ਬਾਰਡਰ ਦੇ ਉੱਪਰ ਜਾਣਾ ਕਿਸਾਨਾਂ ਨੇ। ਹੁਣ ਸ਼ੰਭੂ ਬਾਰਡਰ ਤੇ ਹਰਿਆਣਾ ਸਰਕਾਰ ਨੇ ਜ਼ਬਰਦਸਤ ਬੈਰੀਕੇਟਿੰਗ ਕੀਤੀ ਹੈ। ਜ਼ਬਰਦਸਤ ਤਰੀਕੇ ਦੇ ਨਾਲ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏਗੀ, ਪਰ ਕਿਸਾਨ ਕਹਿੰਦੇ ਕਿ ਅਸੀਂ ਵੀ ਵਾਪਸ ਉਦੋਂ ਤੱਕ ਨਹੀਂ ਮੁੜਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਸਰਕਾਰ ਮੰਨ ਨਹੀਂ ਲੈਂਦੀ। ਤਾਂ ਇਹ ਤਸਵੀਰ ਹੈ ਲਗਾਤਾਰ pro punjab tv ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਗੱਲਬਾਤ ਵੀ ਕਰਾਂਗੇ, ਸਰਵਣ ਪੰਧੇਰ ਹੁਣੀ ਆ ਰਹੇ ਨੇ, ਸਰਵਣ ਪੰਧੇਰ ਹੁਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹ ਲਗਾਤਾਰ ਅਗਵਾਈ ਕਰ ਰਹੇ ਨੇ ਸਰਵਣ ਸਿੰਘ ਪੰਧੇਰ ਇਸ ਮੋਰਚੇ ਦੀ। ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਜੋਸ਼ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਉਹ ਦੇਖਦੇ ਹੀ ਬਣ ਰਿਹਾ ਜੋਸ਼ ਜਿਹੜਾ ਦੇਖ ਸਕਦੇ ਹੋ ਤੁਸੀਂ। ਤਾਂ ਗੱਲਬਾਤ ਵੀ ਕਰਾਂਗੇ।
ਕੀ ਕਹਿੰਦੇ ਨੇ ਸਰਵਣ ਸਿੰਘ ਪੰਧੇਰ। ਪੰਧੇਰ ਸਾਹਿਬ, ਕਿਵੇਂ ਦਾ ਜੋਸ਼ ਹੈ, ਉਤਸ਼ਾਹ ਕਿਹੋ ਜਿਹਾ ਦੇਖਣ ਨੂੰ ਮਿਲ ਰਿਹਾ?
ਦੇਖੋ, ਮੈਂ ਤੁਹਾਨੂੰ ਪਹਿਲੋਂ ਕਿਹਾ ਸੀਗਾ ਵੀ ਪਿਛਲਾ ਇਹ ਅੰਦੋਲਨ ਪਿੱਛੇ ਨਾਲੋਂ ਵੀ ਡਬਲ ਹੋਊਗਾ। ਤੁਸੀਂ ਮਗਰ ਤੱਕ ਦੇਖੋਗੇ, ਅਜੇ ਵੀ ਵੀਹ ਪੱਚੀ ਕਿਲੋਮੀਟਰ ਦਾ ਕਾਫਲਾ ਪਿੱਛੇ ਤੱਕ ਤੁਰਿਆ, ਉਧਰ ਪਟਿਆਲੇ ਨੂੰ ਚੱਲ ਲੱਗ ਰਿਹਾ, ਉਧਰ ਜਿੱਥੋਂ ਹੀ ਫਤਿਹਗੜ੍ਹ ਸਾਹਿਬ ਤੋਂ ਤੁਰੇ ਉੱਥੇ ਚੱਲ ਰਿਹਾ ਜੀ।
ਕਿੰਨੇ ਕੁ ਟਰੈਕਟਰ ਟਰਾਲੀਆਂ ਦਾ ਐਸਟੀਮੇਟ ਔਰ ਅੱਗੇ ਮਾਹੌਲ ਕੀ ਹੈ?
ਦਸਿਓ ਹਜ਼ਾਰ ਟਰੈਕਟਰ ਟਰਾਲੀਆਂ ਦਾ ਔਰ ਹਰ ਬਾਰਡਰ ਤੇ ਬਹੁਤ ਤਗੜੇ ਇਕੱਠ ਨੇ।
ਇੱਥੇ ਵੀ ਪੂਰੇ ਤੁਹਾਡੇ ਵੱਲੋਂ ਵੀ ਇੰਤਜ਼ਾਮ ਹੈ, ਇੱਥੇ ਰੁਕ ਜਾਣਾ ਸ਼ੰਭੂ ਬਾਰਡਰ ਦੇ ਉੱਪਰ ਜਾਂ ਫਿਰ ਅੱਗੇ ਜਾਣਾ, ਇਹ ਇਸ ਦੇ ਬਾਰੇ ਜ਼ਰੂਰ ਮੈਂ ਚਾਹੁੰਦਾ ਕਲੀਅਰ ਕਰ।
ਦੇਖੋ, ਕੋਈ ਇਹੋ ਜੀ ਗੱਲ ਨਹੀਂ ਹੈਗੀ, ਜਾ ਕੇ ਪੰਜ ਛੇ ਕਿਲੋਮੀਟਰ ਜਿਹੜੇ ਹਜੇ ਵੀ ਹਜੇ ਵੀ ਬਹੁਤ ਸਾਰੇ ਟਰੈਕਟਰ ਟਰਾਲੀਆਂ ਫੋਨ ਆ ਰਹੇ ਆ ਮਗਰ, ਉਹ ਕਾਫਲੇ ਨੂੰ ਇਕੱਠਾ ਕਰਾਂਗੇ, ਦੂਜੇ ਬਾਰਡਰਾਂ ਦੀ ਪ੍ਰਸਥਿਤੀ ਪੁੱਛਾਂਗੇ, ਸਾਰਿਆਂ ਨਾਲ ਸਲਾਹ ਕਰਾਂਗੇ, ਫਿਰ ਫਿਰ ਸਾਰੀ ਅਗਲੀ ਰਣਨੀਤੀ ਤੈਅ ਕਰਾਂਗੇ।
ਠੀਕ ਹੈ। ਔਰ ਬਾਕੀ ਕਿਹੜੇ ਕਿਹੜੇ ਬਾਰਡਰਾਂ ਤੋਂ ਜਾ ਰਹੇ ਆ ਕਿਸਾਨ?
ਆ ਖਨੌਰੀ ਤੋਂ ਵੀ ਹੈਗਾ, ਡੱਬ ਵਾਲੀ ਤੋਂ ਵੀ ਹੈਗਾ,
ਖਨੌਰੀ ਔਰ ਡੱਬ ਵਾਲੀ ਦੋ ਔਰ ਤੀਜਾ ਸ਼ੰਭੂ ਬੈਰੀਅਰ। ਤਾਂ ਸਰਵਣ ਸਿੰਘ ਪੰਧੇਰ ਸਾਡੇ ਨਾਲ ਸੀਗੇ। ਸਰਵਣ ਸਿੰਘ ਪੰਧੇਰ ਹੁਣਾਂ ਨੂੰ ਤੁਸੀਂ ਸੁਣ ਰਹੇ ਸੀਗੇ pro punjab tv ਦੇ ਉੱਪਰ। ਸਰਵਣ ਸਿੰਘ ਪੰਧੇਰ ਕਹਿ ਰਹੇ ਨੇ ਕਿ ਗੱਡੀਆਂ ਵੀ ਨੇ, ਟਰੈਕਟਰ ਵੀ ਨੇ ਔਰ ਕਿਸਾਨ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੇ ਹੋਏ ਨਜ਼ਰ ਆਉਣਗੇ। ਇਹ ਗੱਲ ਸਰਵਣ ਸਿੰਘ ਪੰਧੇਰ ਕਹਿ ਰਹੇ ਨੇ ਔਰ ਉੱਥੇ ਹੀ ਗੱਲਬਾਤ ਉਹਨਾਂ ਦੇ ਨਾਲ ਸੁਣਾਈ ਕੀ ਕਹਿ ਰਹੇ ਸੀ ਸਰਵਣ ਸਿੰਘ। ਤਾਂ ਉੱਥੇ ਹੀ ਦੱਸ ਦਈਏ ਕਿ ਇਹ ਗੱਡੀਆਂ ਦੇ ਕਾਫਲੇ, ਇਹ ਟਰੈਕਟਰਾਂ ਦੇ ਕਾਫਲੇ ਸ਼ੰਭੂ ਬਾਰਡਰ ਜਾ ਰਹੇ ਆ। ਉਸ ਤੋਂ ਬਾਅਦ ਫਿਰ ਦੇਖਣਾ ਬੈਰੀਕੇਡ ਪੱਟਣੇ ਆ, ਕੀ ਕਰਨਾ, ਕਿੱਥੇ ਮੋਰਚਾ ਲਾਉਣਾ, ਮੋਰਚੇਬੰਦੀ ਇਹ ਤੈਅ ਕੀਤੀ ਜਾਏਗੀ ਥੋੜੀ ਹੀ ਦੇਰ ਤੱਕ ਕਹਿੰਦੇ ਜਾ ਕੇ। ਪਰ ਇਹ ਬਹੁਤ ਵੱਡਾ ਇਕੱਠ ਆਪਣੇ ਆਪ ਦੇ ਵਿੱਚ ਇੱਕ ਵਿਸ਼ਾਲ ਇਕੱਠ ਜਿਸ ਨੂੰ ਸੁਣ ਰਹੇ ਸੀ ਤੁਸੀਂ, ਸਰਵਣ ਸਿੰਘ ਪੰਧੇਰ ਹੁਣੀ ਬਰੀਫ ਕਰ ਰਹੇ ਸੀ, ਜਿਸ ਨੂੰ ਦੇਖ ਰਹੇ ਸੀ ਤੁਸੀਂ, ਇਹ ਮਾਹੌਲ ਸ਼ੰਭੂ ਬਾਰਡਰ ਵੱਲ ਨੂੰ ਜਾ ਰਿਹਾ। ਇਹ ਕਿਸਾਨ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਸ਼ੰਭੂ ਬਾਰਡਰ ਵੱਲ ਜਾ ਰਹੇ ਆ। ਕਿਸਾਨ ਕਹਿੰਦੇ ਕਿ ਮੋਰਚਾ ਫਤਿਹ ਕਰਕੇ ਹੀ ਵਾਪਸ ਘਰ ਨੂੰ ਮੁੜਾਂਗੇ। ਤਾਂ ਸ਼ੰਭੂ ਬਾਰਡਰ ਤੇ ਹਜ਼ਾਰਾਂ ਕਿਸਾਨਾਂ ਦਾ ਇਕੱਠ ਹੋ ਰਿਹਾ। ਸਿੱਧੀ ਤਸਵੀਰ pro punjab tv ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਹ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਪਹੁੰਚ ਰਿਹਾ ਹੈ ਸ਼ੰਭੂ ਬਾਰਡਰ ਤੇ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਰਹੇ ਆ। ਪੂਰੇ ਦੇਸ਼ ਭਰ ਦੇ ਵਿੱਚੋਂ ਕਿਸਾਨ ਇਕੱਠੇ ਹੋ ਕੇ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਉੱਪਰ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਮਾਹੌਲ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ ਸਾਫ਼ ਤੌਰ ਤੇ ਜਿਸ ਤਰੀਕੇ ਦੇ ਨਾਲ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਕਿਸਾਨ ਪੂਰੇ ਜੋਸ਼ ਦੇ ਵਿੱਚ ਆ। ਕਿਸਾਨ ਕਹਿੰਦੇ ਕਿ ਅਸੀਂ ਜਾਵਾਂਗੇ, ਸਾਡੇ ਹੱਕਾਂ ਦੀ ਲੜਾਈ ਹੈ, ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਜਾ ਰਹੇ ਹਾਂ। ਤਾਂ ਇਹ ਗੱਲ ਕਹਿੰਦੇ ਹੋਏ ਕਿਸਾਨ ਨਜ਼ਰ ਆ ਰਹੇ ਆ। ਤਾਂ ਸਿੱਧੀ ਤਸਵੀਰ pro punjab tv ਲਗਾਤਾਰ ਤੁਹਾਨੂੰ ਦਿਖਾ ਰਿਹਾ। ਅਸੀਂ ਲਗਾਤਾਰ ਤੁਹਾਨੂੰ ਦੱਸ ਵੀ ਰਹੇ ਹਾਂ ਤਾਂ ਦਿਖਾ ਵੀ ਰਹੇ ਹਾਂ ਸਾਫ਼ ਤੌਰ ਤੇ, ਕਿਉਂਕਿ ਹਜ਼ਾਰਾਂ ਟਰੈਕਟਰ ਟਰਾਲੀਆਂ ਤੇ ਹਜ਼ਾਰਾਂ ਗੱਡੀਆਂ ਦੇ ਕਾਫਲੇ ਨਾਲ ਨੇ ਕਿਸਾਨਾਂ ਦੇ। ਦੇਖ ਸਕਦੇ ਹੋ ਤੁਸੀਂ ਹਜ਼ਾਰਾਂ ਗੱਡੀਆਂ ਤੇ ਹਜ਼ਾਰਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਨੇ। ਤਾਂ ਸਰਵਣ ਸਿੰਘ ਪੰਧੇਰ ਇਸ ਪੂਰੇ ਕਾਫਲੇ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਆ। ਨਜ਼ਦੀਕ ਆਉਂਦੇ ਆ ਤਾਂ ਜ਼ਰੂਰ ਗੱਲਬਾਤ ਵੀ ਕਰਾਂਗੇ ਪੰਧੇਰ ਹੋਣਾ ਦੇ ਨਾਲ ਵੀ, ਕਿਉਂਕਿ ਜਿਸ ਤਰੀਕੇ ਦੇ ਨਾਲ